ਹੜ੍ਹ ਪੀੜਤ ਪਰਿਵਾਰਾਂ ਦੇ ਲਈ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਜੀ। ਵਾਹਿਗੁਰੂ ਜੀ ਸਭ ਤੇ ਮਿਹਰਾਂ ਰੱਖੋ। ਜੋ ਅਪਦਾ ਆਈ ਹੈ ਇਹ ਹੜ੍ਹ ਪੀੜਤ ਪਰਿਵਾਰਾਂ ਤੇ, ਉਹਨਾਂ ਦੇ ਪਰਿਵਾਰਾਂ ਨੂੰ ਜੋ ਵੀ ਮੇਰੇ ਵੀਰ ਤਿਲ ਫੁੱਲ ਦੀ ਮਦਦ ਕਰ ਸਕਦੇ ਨੇ, ਜ਼ਰੂਰ ਮਦਦ ਕਰੋ। ਇਹ ਵਕਤ ਜਿਹੜਾ ਵਾ ਇਹ ਕਿਸੇ ਤੇ ਵੀ ਆ ਸਕਦਾ ਹੈ। ਇਹ ਬਾਬਾ ਨਾਨਕ ਸਭ ਤੇ ਮਿਹਰਾਂ ਭਰਿਆ ਹੱਥ ਰੱਖ, ਤਰਲੋਕੀਨਾਥ ਭੋਲੇ ਸ਼ੰਕਰ ਜੀ ਸਭ ਤੇ ਮਿਹਰਾਂ ਭਰਿਆ ਹੱਥ ਰੱਖੋ। ਬਹੁਤ ਹੀ ਦੁੱਖ ਦੀ ਘੜੀ ਆ ਜੀ ਇਸ ਟਾਈਮ, ਜੋ ਪੰਜਾਬ ਇਹ ਹਾਲਾਤਾਂ ਤੋਂ ਜੂਝ ਰਿਹਾ ਵਾ ਅਤੇ ਨੌਜਵਾਨ ਪੀੜ੍ਹੀ ਨੇ ਦੱਸਤਾ ਕਿ ਪੰਜਾਬੀਆਂ ਨੂੰ ਜਿੱਦਾਂ ਦਾ ਮਰਜ਼ੀ ਸਮਾਂ ਆ ਜਾਵੇ, ਪੰਜਾਬੀ ਉਹਦੇ ਨਾਲ ਡਟ ਕੇ ਖੜ੍ਹ ਜਾਂਦੇ। ਅਤੇ ਪੰਜਾਬੀ ਜਿਹੜੇ ਨੇ, ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਆ, ਪੰਜਾਬੀ ਯੋਧਿਆਂ ਦੀ ਧਰਤੀ ਆ, ਯੁੱਧ ਯੋਧਿਆਂ ਦੀ ਧਰਤੀ ਆ ਅਤੇ ਪੀਰਾਂ ਫਕੀਰਾਂ ਦੀ ਧਰਤੀ ਆ। ਜਿੱਦਾਂ ਦੇ ਮਰਜ਼ੀ ਹਾਲਾਤ ਆ ਜਾਣ, ਪੰਜਾਬੀ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਆ ਅਤੇ ਪੰਜਾਬੀਆਂ ਨੇ ਮਿਸਾਲ ਕਾਇਮ ਕਰਤੀ, ਜਿੱਦਾਂ ਦੇ ਮਰਜ਼ੀ ਹੜ੍ਹ ਆਏ ਅਤੇ ਪੰਜਾਬੀ ਵੀਰਾਂ ਨੇ ਵੀ ਜਿੱਦਾਂ ਲੰਗਰਾਂ ਦੇ ਵੀ ਹੜ੍ਹੇ ਹੀ ਲਾ ਤੇ ਜੀ। ਦੇਖ ਸਕਦੇ ਹੋ ਤੁਸੀਂ ਕਿ ਪੰਜਾਬੀਆਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਪਣੇ ਵੱਲੋਂ ਉਪਰਾਲਾ ਨਹੀਂ ਛੱਡਿਆ ਜੋ ਕਿ ਉਹਨਾਂ ਨੂੰ ਲੋੜਵੰਦਾਂ ਨੂੰ ਪਹੁੰਚਾਇਆ ਜਾਵੇ। ਅਤੇ ਅਸੀਂ ਪੰਜਾਬੀ ਸਿੰਗਰਾਂ ਦੇ ਵਿੱਚ ਦਿਲੋਂ ਰਿਣੀ ਹਾਂ, ਜੋ ਕਿ ਵੱਧ ਚੜ੍ਹ ਕੇ ਆ ਕੇ ਜੋ ਪੰਜਾਬ ਦੇ ਵਿੱਚੋਂ ਬਣੇ ਨੇ, ਪੰਜਾਬ ਦੇ ਵਿੱਚੋਂ ਨਾਮ, ਦੌਲਤ, ਸ਼ੋਹਰਤ ਉਹਨਾਂ ਨੇ ਕਮਾਈ ਹੈ, ਉਹ ਵੀ ਆ ਕੇ ਪੰਜਾਬੀਆਂ ਦੇ ਨਾਲ ਖੜ੍ਹ ਗਏ ਆ। ਕਿਸੇ ਦੇ ਨਾਲ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਸਹਿਯੋਗ ਹੀ ਦੇਣਾ ਵਾ, ਅਤੇ ਤੁਸੀਂ ਨਾਲ ਬੰਦੇ ਦੇ ਨਾਲ ਆ ਕੇ ਖੜ੍ਹੇ ਹੋ ਜਾਂਦੇ ਹੋ ਦੁੱਖ ਦੀ ਘੜੀ ਦੇ ਵਿੱਚ। ਵੀ ਬਹੁਤ ਵੱਡਾ ਉਪਰਾਲਾ ਹੈ ਅਤੇ ਵੱਡਾ ਸਹਿਯੋਗ ਆ ਅਤੇ ਤੁਸੀਂ ਇੱਦਾਂ ਹੀ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਰਹੋ। ਇਹ ਜਿਹੜੀ ਦੁਖਦ ਘੜੀ ਹੈ, ਇਹ ਸਮਾਂ ਲੰਘ ਜਾਣਾ, ਮੈਂ ਵਕਤ ਯਾਦ ਰਹਿੰਦਾ ਹੈ, ਕਿਉਂਕਿ ਪੰਜਾਬੀ ਹੀ ਇੱਦਾਂ ਦਾ ਹੈ ਜੋ ਦੇਸ਼ ਦੇ ਵਿੱਚ ਹੋਵੇ ਚਾਹੇ ਵਿਦੇਸ਼ ਦੇ ਵਿੱਚ ਹੋਵੇ, ਜਿੱਦਾਂ ਦੀ ਮਰਜ਼ੀ ਮੁਸ਼ਕਲ ਆ ਜਾਣ, ਪੰਜਾਬੀ ਚੱਟਾਨ ਵਾਂਗ ਅੜ ਕੇ ਖੜ੍ਹ ਜਾਂਦੇ ਆ। ਅਤੇ ਪੰਜਾਬੀ ਵੀਰਾਂ ਨੇ ਦੱਸਤਾ ਵੀ ਜਿੱਦਾਂ ਦਾ ਮਰਜ਼ੀ ਵਕਤ ਆ ਜਾਵੇ, ਵੀਰ ਵੀਰਾਂ ਨਾਲ ਖੜ੍ਹੇ ਨੇ। ਅਤੇ ਪੰਜਾਬੀ ਵੀਰ ਸਾਰੇ ਆਪਣੇ ਵੀਰਾਂ ਦਾ ਸਹਿਯੋਗ ਦਿਓ, ਜਿੰਨਾ ਵੀ ਆਪਣੀ ਤਿਲ ਫੁੱਲ ਦੀ ਜਿੰਨੀ ਵੀ ਮਦਦ ਕਰ ਸਕਦੇ ਹੋ, ਜ਼ਰੂਰ ਮੇਰੇ ਵੀਰ ਕਰੋ। ਮੈਂ ਸਾਰਿਆਂ ਦਾ ਦਿਲੋਂ ਰਿਣੀ ਹਾਂ। ਪ੍ਰਿੰਸ ਵੇਗ ਹੁਸ਼ਿਆਰਪੁਰੀਆ ਜਿੰਦਾਬਾਦ ਯਾਰੀਆਂ। ਅਸੀਂ ਵੀ ਆਪਣੇ ਵੱਲੋਂ ਜੋ ਉਪਰਾਲਾ ਕਰ ਸਕਦੇ ਹਾਂ, ਆਪਣੇ ਵੀਰਾਂ ਨੂੰ, ਸੱਜਣ ਮਿੱਤਰਾਂ ਨੂੰ ਜੋ ਵੀ ਸਹਿਯੋਗ ਦੇ ਸਕਦੇ ਹਾਂ ਆਪਣੀ ਤਿਲ ਫੁੱਲ ਦੀ ਕਮਾਈ ਦੇ ਵਿੱਚੋਂ। ਇਹ ਔਕੜ ਘੜੀ ਆ, ਇਹਦੇ ਵਿੱਚ ਸਾਰੇ ਪੰਜਾਬੀਆਂ ਨੂੰ ਇਕੱਤਰਿਤ ਹੋਣ ਦੀ ਲੋੜ ਆ। ਮੈਂ ਆਪਣੇ ਐਨ ਆਰ ਆਈ ਵੀਰਾਂ ਦਾ ਵੀ ਬਹੁਤ ਹੀ ਦਿਲੋਂ ਰਿਣੀ ਹਾਂ, ਜਿਨ੍ਹਾਂ ਨੇ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਇੱਦਾਂ ਦੀ ਅਪੱਤਾ ਆਈ ਹੈ ਕਿ ਉਹ ਕਿ ਇਹ ਜਿਹੜਾ ਹੜ੍ਹਾਂ ਹੜ੍ਹ ਆਉਂਦੇ ਨੇ, ਹੜ੍ਹ ਜਿਹੜੇ ਆਉਂਦੇ ਨੇ, ਹੜ੍ਹਾਂ ਦੇ ਵਿੱਚ ਕੋਈ ਕਿਸੇ ਦੇ ਨਾ ਉਹਨਾਂ ਨੇ ਜਾਤ ਦੇਖਣੀ ਹੈ, ਨਾ ਧਰਮ ਦੇਖਣਾ। ਇਹਦੇ ਵਿੱਚ ਤੁਹਾਡੀ ਇਨਸਾਨੀਅਤ ਦੇਖੀ ਜਾਂਦੀ ਹੈ ਕਿ ਤੁਸੀਂ ਇਨਸਾਨ ਹੋ, ਜਿ ਜਿੰਦਾ ਦਿਲ ਇਨਸਾਨ ਹੋ। ਇਨਸਾਨ ਦੇ ਨਾਲ ਔਕੜ ਦੀ ਘੜੀ ਦੇ ਵਿੱਚ ਖੜ੍ਹਨਾ। ਮੈਂ ਇਸ ਵੇਲੇ ਧਰਮਾਂ ਨੂੰ ਨਾ ਵੰਡੋ, ਨਾ ਕਿਸੇ ਰਾਜਨੀਤੀਆਂ ਦੇ ਵਿੱਚ ਪਾਓ। ਇਸ ਵੇਲੇ ਮੇਰੇ ਵੀਰਾਂ ਨੂੰ, ਮੇਰੇ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਛੋਟੇ ਬੱਚਿਆਂ ਨੂੰ ਤੁਹਾਡੇ ਵੀਰਾਂ ਦੀ ਸਹਿਯੋਗ ਦੀ ਲੋੜ ਆ। ਜੋ ਵੀ ਤੁਸੀਂ ਤਿਲ ਫੁੱਲ ਦੀ ਮਦਦ ਆਪਣੀ ਦਸੌਂਧ ਕਮਾਈ ਦੇ ਵਿੱਚੋਂ ਕੱਢ ਕੇ ਗੁਰੂ ਦੀਆਂ ਲਾਡਲੀਆਂ ਫੌਜਾਂ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਐਵੇਂ ਨਹੀਂ ਪੰਜ ਪਿਆਰੇ ਸਾਧੇ ਸੀਗੇ, ਉਹਨਾਂ ਪੰਜਾਂ ਪਿਆਰਿਆਂ ਨੂੰ ਮਜ਼ਲੂਮਾਂ ਦੀ ਸਹਾਇਤਾ ਕਰਨ ਦਾ ਆਦੇਸ਼ ਦਿੱਤਾ ਸੀਗਾ। ਉਹਨਾਂ ਨੇ ਦੱਸਿਆ ਸੀਗਾ ਵੀ ਜਿਹੜੇ ਲੋੜਵੰਦ ਪਰਿਵਾਰ ਨੇ, ਤੁਸੀਂ ਉਹਨਾਂ ਦੇ ਨਾਲ ਚੱਟਾਨ ਬਣ ਕੇ ਖੜ੍ਹੇ ਹੋਣਾ ਹੈ, ਜੋ ਲੋੜੀਂਦਾ ਚੀਜ਼ਾਂ ਨੇ ਉਹਨਾਂ ਨੂੰ ਉਹਨਾਂ ਦਾ ਉਪਰਾਲਾ ਕਰਨਾ ਹੈ। ਅਤੇ ਸਾਡੇ ਪੰਜਾਬੀ ਵੀਰਾਂ ਨੇ ਉਹਨੂੰ ਸਿੱਧ ਕਰਕੇ ਦਿਖਾ ਦਿੱਤਾ। ਦੇਖਿਆ ਕਿ ਕੁਦਰਤ ਦੀ ਆਫਤਾਂ ਤੋਂ ਕੋਈ ਵੀ ਨਹੀਂ ਬਚ ਸਕਦਾ ਅਤੇ ਕੋਈ ਵੀ ਨਹੀਂ ਚਾਹੁੰਦਾ ਕਿ ਆਪਣੇ ਘਰ ਪਰਿਵਾਰਾਂ ਨੂੰ ਛੱਡ ਕੇ ਜਾਈਏ। ਅਸੀਂ ਪੰਜਾਬੀ ਵੀਰਾਂ ਨੂੰ ਦਿਲੋਂ ਸਲੂਟ ਕਰਦੇ ਹਾਂ, ਜਿਨ੍ਹਾਂ ਨੇ ਵਗਦੀਆਂ ਹੜ੍ਹਾਂ ਦੇ ਵਿੱਚ ਵੀ ਆਪਣੇ ਘਰ ਪਰਿਵਾਰ ਨਹੀਂ ਦੇਖੇ, ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਵੀਰਾਂ ਨੇ ਮਦਦ ਕੀਤੀ ਆ। ਪ੍ਰਿੰਸ ਵਿਗ ਹੁਸ਼ਿਆਰਪੁਰੀਆ ਜਦ ਤੱਕ ਜਿੰਦਾ ਹੈ, ਉਹਨਾਂ ਦਾ ਦਿਲੋਂ ਰਿਣੀ ਰਹੇਗਾ। ਅਸੀਂ ਵੀ ਆਪਣੇ ਸੱਜਣ ਮਿੱਤਰਾਂ ਤੱਕ ਇਹੀ ਸੰਦੇਸ਼ ਪਹੁੰਚਾਉਣਾ ਚਾਹੁੰਦੇ ਹਾਂ ਕਿ ਤੁਸੀਂ ਜਿੰਨੀ ਵੀ ਤਿਲ ਫੁੱਲ ਦੀ ਮਦਦ ਆ, ਜੋ ਵੀ ਤੁਸੀਂ ਮਦਦ ਕਰਨਾ ਚਾਹੁੰਦੇ ਹੋ, ਜ਼ਰੂਰ ਕਰੋ ਅਤੇ ਜੋ ਵੀ ਮਦਦ ਲੈ ਕੇ ਮੇਰਾ ਵੀਰ ਜਾ ਰਿਹਾ ਹੈ, ਕਿਸੇ ਐਨ ਜੀ ਓ ਦੇ ਸਪੁਰਦ ਕਰਕੇ ਵਾਪਸ ਮੁੜੋ ਜਾਂ ਜੋ ਕੋਈ ਉੱਥੇ ਦਾ ਮੋਹਤਬਰ ਬੰਦਾ ਵਾ ਉਹਦੇ 'ਤੇ ਸਪੁਰਦ ਕਰਕੇ ਚੀਜ਼ਾਂ ਪਹੁੰਚੋ। ਐਵੇਂ ਨਾ ਉੱਥੇ ਟਰੈਕਟਰ ਜਾ ਕੇ ਢੇਰੀ ਕਰਕੇ ਆਈ ਜਾਓ ਕਿ ਜੋ ਕਿ ਚੀਜ਼ਾਂ ਦੀ ਬੇਅਦਬੀ ਹੋਵੇ ਅਤੇ ਜੋ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਲੋੜੀਂਦਾ ਨੇ ਉਹਨਾਂ ਵੀਰਾਂ ਤੱਕ ਪਹੁੰਚ ਸਕਣ, ਜਿਹਨਾਂ ਜੋ ਕਿ ਇਹਨਾਂ ਦੇ ਅਸਲੀ ਹੱਕਦਾਰ ਨੇ। ਅਤੇ ਨਾ ਹੀ ਕਿਸੇ ਸਕੈਨਰਾਂ ਦੇ ਵਿੱਚ ਪੈਸਾ ਪਾਇਆ ਜਾਵੇ, ਨਾ ਕਿਸੇ 'ਚ ਪੈਸਾ ਪਾਇਆ ਜਾਵੇ। ਜੋ ਵੀ ਤੁਸੀਂ ਉਹਨਾਂ ਨੂੰ ਇਸ ਵੇਲੇ ਰਾਸ਼ਨ ਦੀ ਲੋੜ ਨਹੀਂ ਹੈਗੀ, ਜਿਹੜੇ ਬੇਜ਼ੁਬਾਨ ਪਸ਼ੂ ਉੱਥੇ ਬਹੁਤ ਜ਼ਿਆਦਾ ਬੁਰੀ ਹਾਲਾਤ ਦੇ ਵਿੱਚ ਨੇ, ਉਹਨਾਂ ਨੂੰ ਚਾਰੇ ਪੱਠੇ ਦੀ ਲੋੜ ਆ, ਚਾਰ ਦੀ ਲੋੜ ਆ, ਉਹਦਾ ਮੁਹੱਈਆ ਕਰਾ ਕੇ ਜਿਹੜੇ ਵੀ ਵੀਰ ਮੇਰੇ ਉੱਥੇ ਐਨ ਜੀ ਓ ਨਾਲ ਜੁੜੇ ਦੇ ਆ, ਅਸੀਂ ਪੰਜਾਬੀ ਸਿੰਗਰਾਂ ਦੇ ਵੀ ਦਿਲੋਂ ਰਿਣੀ ਰਵਾਂਗੇ, ਜਿਹੜੇ ਕਿ ਪੰਜਾਬ ਦੇ ਵਿੱਚੋਂ ਉੱਠ ਕੇ ਅੱਜ ਦੌਲਤ ਸ਼ੋਹਰਤਾਂ ਨੂੰ ਛੂਹ ਰਹੇ ਨੇ। ਉਹ ਮੇਰੇ ਵੀਰ ਸਾਡੇ ਪੰਜਾਬੀ ਵੀਰਾਂ ਦੇ ਲਈ ਆ ਕੇ ਚੱਟਾਨ ਖੜ੍ਹ ਕੇ ਨੇ ਬਣ ਕੇ, ਉਹਨਾਂ ਨੂੰ ਪਤਾ ਹੈ ਕਿ ਅਸੀਂ ਪੰਜਾਬ ਦੀ ਧਰਤੀ ਨਾਲ ਜੁੜੇ ਹਾਂ। ਸਾਡੇ ਐਨ ਆਰ ਆਈ ਵੀਰ ਵੀ ਬਹੁਤ ਸਹਿਯੋਗ ਦੇ ਰਹੇ ਨੇ ਅਤੇ ਪਰਮਾਤਮਾ ਮੇਰੇ ਵੀਰਾਂ ਨੂੰ ਮੇਰੀ ਉਮਰ ਵੀ ਲਾ ਦੇਵੇ ਅਤੇ ਦਿਨ ਦੁੱਗਣਾ ਅਤੇ ਰਾਤ ਚੌਗੁਣੀਆਂ ਤਰੱਕੀਆਂ ਕਰਨ, ਜੋ ਇੱਦਾਂ ਦੀ ਮੁਸ਼ਕਿਲ ਘੜੀ ਦੇ ਵਿੱਚ ਆਪਣੇ ਭਰਾਵਾਂ ਦੇ ਨਾਲ, ਆਪਣੀਆਂ ਭੈਣਾਂ ਦੇ ਨਾਲ ਖੜ੍ਹੇ ਨੇ, ਉਹਨਾਂ ਦੇ ਦਿਲੋਂ ਰਿਣੀ ਰਵਾਂਗੇ। ਜੋ ਵੀ ਤੁਸੀਂ ਆਪਣੀ ਮਦਦ ਕਰਨਾ ਚਾਹੁੰਦੇ ਹੋ, ਸਹੀ ਹੱਥਾਂ ਤੱਕ ਇਹ ਚੀਜ਼ਾਂ ਪਹੁੰਚਣ। ਜੋ ਕਿ ਤੁਸੀਂ ਚਾਰਾ ਪੱਠਾ ਲੈ ਕੇ ਜਾਂਦੇ ਹੋ, ਇੱਦਾਂ ਹੀ ਸੜਕਾਂ ਦੇ ਉੱਤੇ ਟਰਾਲੀਆਂ ਢੇਰੀ ਨਾ ਕਰਕੇ ਆਓ। ਜੋ ਲੋੜੀਂਦਾ ਜਾਨਵਰ ਨੇ ਉਹਨਾਂ ਤੱਕ ਉਹ ਚੀਜ਼ਾਂ ਪਹੁੰਚ ਸਕਣ, ਜੋ ਲੋੜੀਂਦਾ ਇਨਸਾਨ ਨੇ ਉਹਨਾਂ ਤੱਕ ਉਹ ਸਹੂਲਤਾਂ ਪਹੁੰਚ ਸਕਣ। ਮੈਂ ਤੁਹਾਡਾ ਆਪਣਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ ਵੀ ਆਪਣੇ ਵੱਲੋਂ ਸਾਰਿਆਂ ਨੂੰ ਸੰਦੇਸ਼ ਦਿੰਦਾ ਪਿਆ ਵਾਂ ਕਿ ਜੋ ਵੀ ਤੁਸੀਂ ਆਪਣੀ ਮਦਦ ਕਰਨਾ ਚਾਹੁੰਦੇ ਹੋ, ਜ਼ਰੂਰ ਕਰੋ। ਪਰਮਾਤਮਾ ਇੱਦਾਂ ਦੀ ਦੁਖਦ ਘੜੀ ਕਿਸੇ ਨੂੰ ਵੀ ਨਾ ਦਿਖਾਵੇ, ਜਿੱਦਾਂ ਦੇ ਸਾਡੇ ਪੰਜਾਬੀ ਵੀਰਾਂ ਨੇ ਦੇਖੀ ਹੈ। ਤੁਸੀਂ ਇੱਧਰੋਂ ਟਾਂਡਾ ਟੱਪ ਜਾਓ ਤਾਂ ਸਾਰਾ ਸਾਡਾ ਪੰਜਾਬ ਡੁੱਬਿਆ ਪਿਆ ਹੈ, ਬਹੁਤ ਬੁਰਾ ਹਾਲਾਤ ਨੇ।
ਕਿ ਹਰੀਕੇ ਪੱਤਣ, ਬਿਆਸ ਦੇ ਨਾਲ ਜਿੰਨੇ ਵੀ ਆਪਣੇ ਪਿੰਡ ਲੱਗਦੇ ਨੇ, ਸਾਰਿਆਂ ਦਾ ਬਹੁਤ ਬੁਰਾ ਹਾਲ ਹੈ। ਗੁਰਦਾਸਪੁਰ ਬਹੁਤ ਬੁਰਾ ਹਾਲ ਹੈ। ਅਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਮੇਰੇ ਵੀਰ ਪੰਜਾਬੀਆਂ ਨੂੰ ਹੁਣ ਆਪਣੇ ਇਕੱਠੇ ਹੋਣ ਦੀ ਲੋੜ ਹੈ ਅਤੇ ਪੰਜਾਬੀ ਹੀ ਆ ਜੋ ਪੰਜਾਬੀ ਨਾਲ ਖੜ੍ਹਦਾ ਹੈ। ਅਤੇ ਅਸੀਂ ਹਰਿਆਣੇ ਦੇ ਵੀਰਾਂ ਦੇ ਵੀ ਸਹਿਯੋਗੀ ਆ, ਜੋ ਕਿ ਆਪਣੀਆਂ ਮੇਰੇ ਵੀਰਾਂ ਭੈਣਾਂ ਭਰਾਵਾਂ ਦੇ ਲਈ ਆਪਣਾ ਸਹਿਯੋਗ ਦੇ ਰਹੇ ਨੇ। ਜੋ ਵੀ ਆਪਣੇ ਤਿਲ ਫੁੱਲ ਦੀ ਕਮਾਈ ਦੇ ਵਿੱਚੋਂ, ਆਪਣੀ ਦਸੌਂਧ ਦੀ ਕਮਾਈ ਦੇ ਵਿੱਚੋਂ ਕੱਢ ਕੇ ਤੁਸੀਂ ਇਹਨਾਂ ਵੀਰਾਂ ਦੀ ਮਦਦ ਕਰ ਰਹੇ ਹੋ, ਤੁਹਾਡਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ ਹਰ ਵੇਲੇ ਰਿਣੀ ਰਹੇਗਾ ਅਤੇ ਸਾਰਿਆਂ ਦੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੱਥੋਂ ਹੀ ਮੈਂ ਇਜਾਜ਼ਤ ਲੈਂਦਾ ਜੀ। ਤੁਹਾਡਾ ਆਪਣਾ ਨਿਮਾਣਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।